ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ ਤੇਰਾਂ ਰੁਪਏ ਦੀ।
ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ। ਡੈਨੀ
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਲੁਧਿਆਣਾ ਦੇ ਦੁਕਾਨਦਾਰ ਦੇ ਵੱਲੋਂ ਤੇਰਾਂ ਰੁਪਏ ਦੇ ਵਿੱਚ ਸ਼ਰਟ ਵੇਚਣ ਦਾ ਐਲਾਨ ਕੀਤਾ ਜਾਂਦਾ ਹੈ ਤੇ ਇਸੇ ਵਾਅਦੇ ਤੋਂ ਬਾਅਦ ਇਹ ਦੁਕਾਨਦਾਰ ਮੁੱਕਰ ਗਿਆ। ਦਰਅਸਲ ਜਿਵੇਂ ਹੀ ਸੋਸ਼ਲ ਮੀਡੀਆ ਤੇ ਖਬਰ ਆਉਂਦੀ ਹੈ ਤਾਂ ਉਸ ਤੋਂ ਬਾਅਦ ਲੋਕਾਂ ਦਾ ਇਕੱਠ ਜਿਹੜਾ ਹੈ ਉਹ ਦੁਕਾਨ ਦੇ ਬਾਹਰ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੁਕਾਨ ਬੰਦ ਕਰਕੇ ਦੁਕਾਨਦਾਰ ਭੱਜਿਆ। ਹਾਲਾਂਕਿ ਇਸ ਦੁਕਾਨਦਾਰ ਦੇ ਵੱਲੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇਰਾਂ ਰੁਪਏ ਦੇ ਵਿੱਚ ਸ਼ਰਟ ਦਿੱਤੀ ਜਾਵੇਗੀ, ਪਰ ਜਿਵੇਂ ਹੀ ਲੋਕਾਂ ਦਾ ਇਕੱਠ ਵੱਧ ਜਾਂਦਾ ਹੈ ਤਾਂ ਉੱਥੇ ਹੀ ਲੁਧਿਆਣਾ ਦਾ ਇਹ ਦੁਕਾਨਦਾਰ ਫਿਰ ਵੇਖੋ ਕਿਵੇਂ ਦੁਕਾਨ ਬੰਦ ਕਰਕੇ ਇੱਥੋਂ ਭੱਜਿਆ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ। ਤਾਂ ਅੱਜ ਜਿੱਥੇ ਗੁਰਪੁਰਬ ਮੌਕੇ ਲੋਕਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਆਫਰ ਲਗਾਏ ਜਾ ਰਹੇ ਨੇ ਤੇ ਇਸੇ ਵਿਚਾਲੇ ਲੁਧਿਆਣਾ ਦੇ ਇਸ ਦੁਕਾਨਦਾਰ ਦੇ ਵੱਲੋਂ ਵੀ ਇਹ ਸਪੈਸ਼ਲ ਆਫਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਤੇਰਾਂ ਰੁਪਏ ਦੇ ਵਿੱਚ, ਮਹਿਜ਼ ਤੇਰਾਂ ਰੁਪਏ ਦੇ ਵਿੱਚ ਸ਼ਰਟ ਦੇਣ ਦਾ ਵਾਅਦਾ ਕੀਤਾ ਜਾਂਦਾ, ਪਰ ਜਿਵੇਂ ਲੋਕਾਂ ਦੀ ਭੀੜ ਵੱਧਦੀ ਹੈ ਤਾਂ ਫਿਰ ਇਹ ਦੁਕਾਨਦਾਰ ਜਿਹੜਾ ਹੈ ਉਹ ਦੁਕਾਨ ਅ, ਛੱਡ ਕੇ, ਯਾਨੀ ਕਿ ਦੁਕਾਨ ਨੂੰ ਬੰਦ ਕਰਕੇ ਇੱਥੋਂ ਦੀ ਚਲਾ ਜਾਂਦਾ ਹੈ।
ਮਿਲੀ ਹੈ।
ਆ ਸਟਾਈਲ ਫੈਸ਼ਨ ਤੇ ਅੱਜ ਇਹਨਾਂ ਨੇ ਸੇਲ ਲਾਈ ਸੀ ਸਾਡੇ ਭਾਈ ਸਾਹਿਬ ਨੇ, ਤੇ ਇਹਨਾਂ ਨੇ ਸੇਲ ਜਿਸ ਹਿਸਾਬ ਨਾਲ ਲਾਈ ਸੀ ਉਸ ਹਿਸਾਬ ਨਾਲ ਵੱਧ ਇਕੱਠ ਹੋ ਚੁੱਕਿਆ ਸੀਗਾ। ਹਜ਼ਾਰ ਬੰਦੇ ਦੀ, ਹਜ਼ਾਰ ਬੰਦੇ ਦੇ ਕਹਿਣ ਦਾ ਬਾਵਜੂਦ ਹਜ਼ਾਰ ਤੋਂ ਪਲੱਸ ਹੀ ਬੰਦਾ ਹੋਊਗਾ। ਵੀਡੀਓ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਕਈ ਲੋਕ ਗੁੰਮਰਾਹ ਵੀ ਕਰ ਰਹੇ ਨੇ, ਕਈ ਮੀਡੀਆ ਵਾਲੇ ਆ ਕੇ ਗਲਤ ਗਲਤ ਸ਼ਬਦਾਵਲੀ ਵੀ ਵਰਤ ਰਹੇ ਨੇ ਕਿ ਇੱਦਾਂ ਨਹੀਂ, ਇੱਦਾਂ ਕੀਤਾ ਇਹਨਾਂ ਨੇ, ਇੱਦਾਂ ਕੀਤਾ।
ਦਿੱਤੀਆਂ ਵੈਸੇ ਸ਼ਰਟਾਂ ਇਹਨਾਂ ਨੇ?
ਹਾਂਜੀ, ਇਹਨਾਂ ਨੇ ਨੱਬੇ ਪਚਾਨਵੇਂ ਸ਼ਰਟਾਂ, ਅਠੱਤਰ ਪੀਸ ਦਾ ਰਿਕਾਰਡ ਸਾਡੇ ਬਾਈ ਕੈਮਰਾ ਹੈਗਾ ਦੁਕਾਨ ਦੇ।
ਮੇਰਾ ਨਾਮ ਜੀ ਇੰਦਰਦੀਪ ਹੈ ਜੀ।
ਅੱਛਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਭਾਜੀ, ਕੀ ਕਾਰਨ ਆ, ਕੀ ਗੱਲਬਾਤ?
ਹਾਂਜੀ ਭਾਜੀ, ਅਸੀਂ ਨਾ ਸ- ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਮਨਾਉਂਦੇ ਹੋਏ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ ਪੰਜਾਹ ਬੰਦੇ ਆਣਗੇ, ਉਹਨਾਂ ਨੂੰ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਜਾਊਗੀ। ਸਾਢੇ ਨੌ ਤੋਂ ਸਾਢੇ ਗਿਆਰਾਂ। ਭਾਜੀ, ਅਸੀਂ ਨੌ ਵੱਜ ਕੇ ਵੀਹ ਮਿੰਟ ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ ਹਜ਼ਾਰ ਪੰਦਰਾਂ ਸੌ ਬੰਦਾ ਉੱਥੇ ਮੌਜੂਦ ਸੀਗਾ, ਜੇ ਜਿਹੜੇ ਕਰਕੇ ਸਾਨੂੰ ਸ਼ਟਰ ਤੱਕ ਵੀ ਪਹੁੰਚਣ ਦੀ ਜਗ੍ਹਾ ਨਹੀਂ ਮਿਲੀ, ਜਿਹਦੀਆਂ ਵੀਡੀਓ ਮੈਂ ਤੁਹਾਨੂੰ ਦੇ ਸਕਦਾ ਵਾਂ, ਮੇਰੇ ਕੋਲ ਵੀਡੀਓ ਨੇ। ਉਸ ਤੋਂ ਬਾਅਦ ਭਾਜੀ ਜਦੋਂ ਅਸੀਂ ਸ਼- ਸ਼ਟਰ ਖੋਲ੍ਹਣ ਲੱਗੇ, ਉਹਨੇ ਨੂੰ ਉੱਥੇ ਰੋਲਾ ਪੈ ਗਿਆ। ਦੋ ਮੋਟਰਸਾਈਕਲ ਚੱਕੇ ਗਏ ਤੇ ਦੋ ਮੋਟਰਸਾਈਕਲ ਚੱਕੇ ਗਏ ਔਰ ਇੱਕ ਬੀਬੀ ਦਾ ਸਿਰ ਫਟ ਗਿਆ। ਮੁੰਡੇ ਲੜ ਪਏ, ਬੀਬੀ ਦਾ ਸਿਰ ਫੜਤਾ। ਉਸ ਤੋਂ ਬਾਅਦ ਭਾਜੀ ਅਸੀਂ ਪੁਲਿਸ ਬੁਲਾਈ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਇੱਕ ਸੌ ਬਾਰਾਂ ਨੰਬਰ ਵਾਲਿਆਂ ਨੇ ਪੁਲਿਸ ਭੇਜੀ, ਪੀਸੀਆਰ ਭੇਜੀ। ਪੀਸੀਆਰ ਵਾਲਿਆਂ ਨੇ ਕਿਹਾ ਕਿ ਜੇ ਤੁਸੀਂ ਲੰਗਰ ਲਾਣਾ ਵਾ, ਤੁਹਾਨੂੰ ਥਾਣੇ ਆ ਕੇ ਪਹਿਲਾਂ ਐਪਲੀਕੇਸ਼ਨ ਦੇਣੀ ਪਊਗੀ ਤੇ ਉਹ ਤੁਹਾਨੂੰ ਪੰਜ ਸੱਤ ਬੰਦੇ ਸਿਕਿਉਰਿਟੀ ਦੇ ਤੌਰ ਤੇ ਭੇਜਣਗੇ ਤੇ ਤਾਂ ਤੁਸੀਂ ਮਤਲਬ ਇੱਦਾਂ ਲੰਗਰ ਲਾ ਸਕਦੇ ਹੋ। ਇੱਦਾਂ ਤੁਸੀਂ ਆਫਰ ਇੱਦਾਂ ਦੀ ਲਾ ਸਕਦੇ ਕਿ ਕਿੱਥੇ ਕਿਸੇ ਦੀ ਲੜਾਈ ਹੋਵੇ ਜਾਂ ਝਗੜਾ ਹੋਵੇ ਤੇ ਤੁਸੀਂ ਉਨੀ ਦੇਰ ਸੇਲ ਸਟਾਰਟ ਨਹੀਂ ਕਰਨੀ। ਭਾਜੀ ਅਸੀਂ ਦੋ ਅਸੀਂ ਉਹਨਾਂ ਘੰਟਾ ਡੇਢ ਘੰਟਾ ਭਾਜੀ ਦੁਕਾਨ ਬੰਦ ਕਰਤੀ, ਪੁਲਿਸ ਵਾਲਿਆਂ ਨੇ ਸਾਨੂੰ ਖੋਲ੍ਹਣ ਨਹੀਂ ਦਿੱਤੀ। ਉਸ ਤੋਂ ਬਾਅਦ ਭਾਜੀ ਇਹ ਚੈਨਲ ਵਾਲੇ, ਉਹਨਾਂ ਨੇ ਲੋਕਾਂ ਦਾ ਵੀ ਰਿਵਿਊ ਲਿਆ, ਸਾਡਾ ਨਹੀਂ ਲਿਆ। ਲੋਕਾਂ ਦਾ ਰਿਵਿਊ ਲਿਆ, ਸਾਡਾ ਲਿਆ ਨਹੀਂ ਭਾਜੀ। ਫਿਰ ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਪਰਮਿਸ਼ਨ ਦਿੱਤੀ ਭਾਜੀ। ਪਰਮਿਸ਼ਨ ਦੇਣ ਤੋਂ ਬਾਅਦ ਜੀ। ਕਿਹੜਾ ਚੈਨਲ ਸੀਗਾ ਉਹ? ਵਾਲਿਆਂ ਨੇ ਸਾਡੀ ਵੀਡੀਓ ਕੀਤੀ ਆ, ਬਾਈਟ ਲਈ ਆ, ਲੋਕਾਂ ਤੋਂ ਸਪਸ਼ਟੀਕਰਨ ਲਿਆ। ਹਰ ਇੱਕ ਬੰਦੇ ਨੇ ਕਿਹਾ ਜੀ ਸਾਨੂੰ ਸ਼ਰਟ ਮਿਲੀ ਆ, ਜਿੰਨੀਆਂ ਸ਼ਰਟਾਂ ਕਹੀਆਂ ਸੀ ਉਸ ਤੋਂ ਵੱਧ ਇਹਨਾਂ ਨੇ ਵੰਡੀਆਂ ਨੇ। ਭਾਜੀ, ਪਤਾ ਗੱਲ ਕੀ ਆ, ਜਿਹਨੂੰ ਮਿਲ ਗਈ ਆ ਉਹਨਾਂ ਵਾਸਤੇ ਅਸੀਂ ਵਧੀਆ ਵਾ, ਜਿਨ੍ਹਾਂ ਨੂੰ ਨਹੀਂ ਮਿਲੀ ਉਹ ਗਲਤ ਬੋਲ ਰਹੇ ਨੇ। ਪਰ ਅਸੀਂ ਪੰਜਾਹ ਦਾ ਕਿਹਾ ਸੀ ਭਾਜੀ, ਅਸੀਂ ਅਠੱਤਰ ਪੀਸ ਵੰਡੇ ਨੇ। ਸਾਡੇ ਕੋਲ ਅਠੱਤਰ ਦੇ ਅਠੱਤਰ ਸਕਰੀਨਸ਼ਾਟ ਵੀ ਹੈਗੇ ਨੇ। ਦਿਖਾਇਓ ਕਿੱਥੇ ਆ ਫੋਨ। ਇਹ ਦੇਖੋ ਭਾਈ, ਤੁਹਾਨੂੰ ਲਾਈਵ 'ਚ ਸਕਰੀਨਸ਼ਾਟ ਵੀ ਦਿਖਾਉਂਦੇ ਆ ਜੀ।